ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹੋ ਜਿਹੀਆਂ ਖੁਸ਼ੀਆਂ ਦੇਖ ਕੇ ਨਾ ਚਿਹਰੇ ਗੋਰਿਆਂ ਦੇ ਅਤੇ ਲੋਕਾਂ ਦਾ ਹਰ ਇੱਕ ਦਾ ਦਿਲ ਕਰਦਾ ਵੀ ਕਿਸੇ ਤਰੀਕੇ ਬਾਹਰ ਉੱਡ ਜਾਈਏ, ਬਾਹਰ ਚਲੇ ਜਾਈਏ, ਜਿਹੜਾ ਮਰਜ਼ੀ ਮੁਲਕ ਹੋਵੇ। ਲੇਕਿਨ ਜ਼ਿਆਦਾ ਲੋਕ ਸਭ ਤੋਂ ਜ਼ਿਆਦਾ ਪ੍ਰੈਫਰੈਂਸ ਦਿੰਦੇ ਕੈਨੇਡਾ ਨੂੰ। ਉਹ ਕੈਨੇਡਾ ਦੀ ਪੁਰਾਣੀ ਸਟੋਰੀ ਬਣੀ ਹੋਈ ਨਾ ਵੀ ਬੜੀ ਪੀਸਫੁਲ ਕੰਟਰੀ ਸੀ, ਇਨਕਮ ਅੱਛੀ ਸੀ, ਉੱਥੇ ਲੇਬਰ ਦੀ ਲੋੜ ਸੀ। ਬੰਦਾ ਤਕਰੀਬਨ ਗਿਆ ਕੈਨੇਡਾ ਤੋਂ ਘੱਟ ਹੀ ਵਾਪਸ ਆਉਂਦਾ, ਸੈੱਟ ਹੋ ਜਾਂਦਾ ਹੈਗਾ। ਇਸ ਕਰਕੇ ਸਟੂਡੈਂਟਾਂ ਦੀ ਦੌੜ ਲੱਗੀ ਸੀ ਵੀ ਕੈਨੇਡਾ ਹੀ ਜਾਣਾ ਹੈਗਾ। ਅਤੇ ਕੈਨੇਡਾ ਸਰਕਾਰ ਨੂੰ ਵੀ ਲੋੜ ਹੈਗੀ ਸਟੂਡੈਂਟਾਂ ਦੀ, ਉਹਨਾਂ ਨੂੰ ਫਾਇਦਾ ਹੋ ਜਾਂਦਾ, ਇੱਕ ਤਾਂ ਲੇਬਰ ਮਿਲ ਜਾਂਦੀ ਅਤੇ ਇੱਕ ਨਾਲੇ ਫੀਸਾਂ ਮਿਲ ਜਾਂਦੀਆਂ। ਫਿਰ ਜਿਹੜਾ ਬੱਚਾ ਉੱਥੇ ਦੋ ਤਿੰਨ ਸਾਲ ਦੀ ਪੜ੍ਹਾਈ ਕਰ ਲੈਂਦਾ, ਉਹਦੀਆਂ ਆਦਤਾਂ ਥੋੜ੍ਹੀਆਂ ਸੁਧਰ ਜਾਂਦੀਆਂ, ਭਾਵੇਂ ਇੰਡੀਆ 'ਚ ਵਿਗੜੀਆਂ ਵੀ ਹੋਣ। ਉਹਨੂੰ ਪਤਾ ਹੁੰਦਾ ਬਾਹਰ ਕਾਨੂੰਨ ਨਾਲ ਚੱਲਣਾ, ਕੁਝ ਪੜ੍ਹਾਈ ਐਸੀ ਹੈ, ਬਾਹਰ ਦੇ ਲੋਕ ਅੱਛੇ ਵੇ, ਅਤੇ ਬੰਦੇ ਦੀਆਂ ਆਦਤਾਂ ਆਦਤਾਂ ਅੱਛੀਆਂ ਆਦਤਾਂ ਨੂੰ ਪੈ ਜਾਂਦੀਆਂ ਅਤੇ ਉਹ ਫਿਰ ਉਹਨਾਂ ਨਾਲ ਐਡਜਸਟ ਐਡਜਸਟ ਹੋ ਜਾਂਦਾ ਹੈਗਾ। ਲੇਕਿਨ ਅੱਜ ਕੱਲ੍ਹ ਸਟੋਰੀ ਥੋੜ੍ਹੀ ਗਈ ਬਦਲ। ਹੱਦ ਤੋਂ ਜ਼ਿਆਦਾ ਸਟੂਡੈਂਟ ਉੱਥੇ ਜਾਣ ਕਰਕੇ ਨਾ ਕੰਮ ਕਾਰ ਦੀ ਪੁਜ਼ੀਸ਼ਨ ਖਰਾਬ ਹੋਈ ਹੈ। ਫਿਰ ਲੋਕ ਕਰਜ਼ੇ ਚੁੱਕ ਕੇ ਗਏ ਵੇ। ਤਕਰੀਬਨ ਪੜ੍ਹਨ 'ਤੇ ਕੋਈ ਘੱਟ ਹੀ ਜਾਂਦਾ, ਪੜ੍ਹਨ ਦੀ ਆੜ ਦੇ ਵਿੱਚ ਜਾਂਦੇ ਵੇ, ਕਿਉਂਕਿ ਵੀ ਵੀਜ਼ਾ ਸਿਰਫ ਸਟੱਡੀ ਦਾ ਹੀ ਮਿਲਦਾ, ਕੰਮ ਕਾਰ ਦਾ ਵੀਜ਼ਾ ਮਿਲਦਾ ਨਹੀਂ। ਉਹ ਜਾ ਕੇ ਉੱਥੇ ਕੋਈ ਨਾ ਕੋਈ ਚੱਕਰ ਚਲਾਉਂਦੇ ਵੀ ਜਿਵੇਂ ਮਰਜ਼ੀ ਚਲਾਉਣ, ਕੋਈ ਪੜ੍ਹਾਈ ਪੂਰੀ ਕਰਦਾ ਜਾਂ ਹੋਰ ਕੋਈ ਚੱਕਰ ਚਲਾ ਕੇ ਉਹ ਸੋਚਦੇ ਕਿਸੇ ਤਰੀਕੇ ਪੀ ਆਰ ਲਈ ਜਾਵੇ ਜਾਂ ਵਰਕ ਪਰਮਿਟ ਲਿਆ ਜਾਵੇ ਅਤੇ ਇੱਥੇ ਆਪਣੀ ਸੈਟਿੰਗ ਹੋ ਜਾਵੇ। ਲੇਕਿਨ ਜਿਹੜੇ ਤਾਂ ਉੱਥੇ ਜਾਂਦੇ ਸਿੰਗਲ, ਉਹਨਾਂ ਦੀ ਤਾਂ ਟੈਨਸ਼ਨ ਘੱਟ ਹੁੰਦੀ ਹੈ, ਅਤੇ ਜਿਹੜੀਆਂ ਕੁੜੀਆਂ ਇੱਥੋਂ ਤਕਰੀਬਨ ਵਿਆਹ ਕਰਾ ਕੇ ਜਾਂਦੀਆਂ, ਜਿਹੜੇ ਤਾਂ ਆਪਣੇ ਖਰਚੇ ਦੀਆਂ ਸਿੰਗਲ ਜਾਂਦੀਆਂ, ਉਹਨਾਂ 'ਤੇ ਫਰਕ ਨਹੀਂ ਪੈਂਦਾ, ਅਤੇ ਜਿਹੜੇ ਵਿਆਹ ਕਰਾ ਕੇ ਜਾਂਦੀਆਂ ਵੀ ਪੈਸੇ ਲੱਗੇ ਹੁੰਦੇ ਮੁੰਡੇ ਵਾਲਿਆਂ ਦੇ, ਉਹਨਾਂ ਦੇ ਸਿਰ 'ਤੇ ਤਲਵਾਰ ਲਟਕਦੀ ਹੈ। ਉੱਥੇ ਉਹਨਾਂ ਨੇ ਸਟੱਡੀ ਵੀ ਕਰਨੀ ਹੈ, ਪੜ੍ਹਾਈ ਵੀ ਪੂਰੀ ਕਰਨੀ ਹੈ, ਕੰਮ ਵੀ ਕਰਨਾ ਹੈ, ਫੀਸਾਂ ਵੀ ਦੇਣੀਆਂ, ਅਤੇ ਉਹ ਸਾਰੇ ਖਰਚੇ ਪੂਰੇ ਨਹੀਂ ਹੁੰਦੇ। ਫਿਰ ਕੁਝ ਗਲਤ ਸੁਸਾਇਟੀ 'ਚ ਪੈਣ ਕਰਕੇ ਉਹ ਫਿਰ ਪੁੱਠਾ ਕੰਮ ਸ਼ੁਰੂ ਹੋ ਜਾਂਦਾ ਹੈਗਾ। ਘਰ ਦੇ ਪਿੱਛੇ ਉਡੀਕਦੇ, ਚਲੋ ਜੀ ਮੁੰਡਾ ਉਡੀਕਦਾ ਜੀ, ਵਹੁਟੀ ਮੇਰੀ ਗਈ ਹੋਈ ਅਤੇ ਮੈਨੂੰ ਜਾ ਕੇ ਛੇਤੀ ਮੰਗਾ ਲਏਗੀ। ਦੋ ਚਾਰ ਮਹੀਨੇ ਦੇ ਫੋਨ ਫੋਨ ਚੱਲਦਾ ਰਹਿੰਦਾ, ਉਸ ਤੋਂ ਬਾਅਦ ਫਿਰ ਕੰਮ ਹੋ ਜਾਂਦਾ ਖਰਾਬ। ਹੌਲੀ ਹੌਲੀ ਫੋਨ ਕਰਨੇ ਘੱਟ ਕਰ ਦਿੰਦੇ ਵੇ, ਅਤੇ ਜੇ ਜ਼ਿਆਦਾ ਕੋਈ ਤਰ੍ਹਾਂ ਪ੍ਰੈਸ਼ਰ ਪੈਂਦਾ ਵੀ ਮੈਨੂੰ ਮੰਗਾ, ਤਾਂ ਉਹ ਫੋਨ ਹੀ ਬਲੋਕ ਕਰ ਦਿੰਦੀ ਹੈ, ਕਿਉਂਕਿ ਉੱਥੇ ਹਾਲਾਤ ਇਹੋ ਜਿਹੇ ਬਣ ਗਏ। ਜਿਹੜੇ ਉਸ ਤੋਂ ਪਹਿਲਾਂ ਗਏ ਉਹ ਕਹਿੰਦੇ ਕੁਛ ਨਹੀਂ ਹੁੰਦਾ, ਤੂੰ ਵਿਆਹ ਕਰਾ ਕੇ ਆ ਗਈ, ਤੂੰ ਕੈਨੇਡਾ ਆ ਗਈ, ਹੁਣ ਤੇਰਾ ਕੀ ਕਰ ਲਏਗਾ ਕੋਈ, ਤੂੰ ਆਪਣੇ ਭੈਣ ਭਰਾ ਮੰਗਾ, ਮਾਂ ਪਿਓ ਮੰਗਾ, ਭੁੱਲ ਜਾ ਪਿੱਛੇ ਤੋਂ। ਉਹ ਫਿਰ ਜਿਹੜੇ ਤਾਂ ਚੰਗੀ ਫੈਮਿਲੀ 'ਚ ਬਿਲੋਂਗ ਕਰਦੇ ਵੀ ਉਹ ਤਾਂ ਸੋਚਦੇ ਨਹੀਂ ਵੀ ਕੋਈ ਲਾਵਾਂ ਫੇਰੇ ਲਏ ਮਹਾਰਾਜ ਅੱਗੇ ਅਤੇ ਕਿਸੇ ਨਾਲ ਧੋਖਾ ਨਹੀਂ ਕਰਨਾ, ਉਹਨਾਂ ਮੇਰੇ 'ਤੇ ਜੂਆ ਖੇਡਿਆ, ਬੜੇ ਪੈਸੇ ਮੇਰੇ 'ਤੇ ਲਾਏ ਵੇ, ਸਾਰੇ ਰਿਸ਼ਤੇਦਾਰ ਭੈਣ ਭਰਾ ਕੀ ਕਹਿਣਗੇ।
ਸ਼ਰਮ ਆਏਗੀ। ਅਤੇ ਜਿਨ੍ਹਾਂ ਨੇ ਸ਼ਰਮ ਉਡਾਈ ਹੈ, ਮਾਂ ਪਿਓ ਵੀ ਨਾਲ ਰਲ ਜਾਂਦੇ ਵੇ। ਉਹ ਕਹਿੰਦੇ ਕੁਛ ਨਹੀਂ ਹੁੰਦਾ, ਤੂੰ ਵੇਖ ਆਪਣਾ ਵੇਖ, ਭੈਣ ਭਰਾ ਮੰਗਾ, ਉਹਨਾਂ ਦੇ ਬੱਚੇ ਮੰਗਾ, ਤੂੰ ਤੂੰ ਆਪਣੀ ਫੈਮਿਲੀ ਸੈੱਟ ਕਰ, ਜੇ ਜ਼ਿਆਦਾ ਪੈਸੇ ਕਮਾਏ ਤਾਂ ਘਰ ਭੇਜੀ ਜਾ, ਤੂੰ ਭੁੱਲ ਜਾ ਤੂੰ ਸਹੁਰੇ ਸੂਰੇ। ਉਹ ਫਿਰ ਜਦੋਂ ਘਰ ਦੇ ਨਾਲ ਸ਼ਹਿ ਦੇ ਦੇਣ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਰੱਬ ਹੀ ਰਾਖਾ ਹੈਗਾ। ਕੁਝ ਜਿਹੜੀਆਂ ਸਹੇਲੀਆਂ ਬਣ ਜਾਂਦੀਆਂ ਨਾਲ ਦੀਆਂ, ਉਹ ਵੀ ਕਹਿੰਦੇ ਆ ਕੁਛ ਨਹੀਂ ਹੁੰਦਾ, ਅਸੀਂ ਨਹੀਂ ਰਹਿੰਦੀਆਂ ਪਈਆਂ, ਸਾਡਾ ਕਿਸੇ ਨੇ ਕੀ ਕਰ ਲਿਆ। ਬਸ ਉਹ ਔਕਾਤ ਆਪਣੀ ਬੰਦਾ ਭੁੱਲ ਜਾਂਦਾ ਅਤੇ ਜਦੋਂ ਤੁਹਾਨੂੰ ਪਤਾ ਫਿਰ ਬੰਦਾ ਔਕਾਤ ਭੁੱਲ ਜੇ, ਫਿਰ ਸਭ ਪੁੱਠੇ ਸਿੱਧੇ ਕੰਮ ਸ਼ੁਰੂ ਕਰ ਦਿੰਦਾ ਹੈਗਾ। ਪੈਸੇ ਦਾ ਇੱਕ ਲਾਲਚ ਇਹੋ ਜਿਹਾ ਹੈਗਾ, ਇਹ ਜਾਂਦਾ ਨਹੀਂ ਗਾ ਜਿੰਨਾ ਚਿਰ ਬੰਦੇ ਦੀ ਜ਼ਿੰਦਗੀ ਹੈ। ਇਹ ਮੌਤ ਤੋਂ ਬਾਅਦ ਨਹੀਂ ਜਾਂਦਾ। ਬੰਦਾ ਇਹੋ ਸੋਚਦਾ ਵੀ ਸ਼ਾਇਦ ਮੈਂ ਪੈਸੇ ਨਾਲ ਹੀ ਲੈ ਜਾਣੇ ਸਾਰੇ, ਇੱਧਰੋਂ ਕਮਾ ਲੈ, ਉੱਧਰੋਂ ਕਮਾ ਲੈ। ਅਤੇ ਕਈ ਮੁੰਡੇ ਵੇ, ਉਹ ਵਿਚਾਰੇ ਉੱਥੇ ਪੁੱਠੇ ਚੱਕਰਾਂ 'ਚ ਪੈ ਜਾਂਦੇ ਵੇ। ਕਈ ਤਾਂ ਨਸ਼ੇ ਕਰਦੇ ਵੇ ਅਤੇ ਕਈ ਨਸ਼ੇ ਵੇਚਣ ਦੇ ਚੱਕਰ 'ਚ ਪੈ ਜਾਂਦੇ, ਉਹ ਵੀ ਛੇਤੀ ਅਮੀਰ ਹੋਣ ਦੀ ਲਾਲਸਾ ਵਿੱਚ। ਇਸ ਕਰਕੇ ਦੋਸਤੋ, ਜੇ ਤੁਹਾਨੂੰ ਰੱਬ ਨੇ ਮੌਕਾ ਬਾਹਰ ਦਿੱਤਾ ਤਾਂ ਚੰਗੀ ਨੀਅਤ ਨਾਲ ਬਾਹਰ ਆਓ, ਮਿਹਨਤ ਕਰੋ, ਮਿਹਨਤ 'ਚ ਫਲ ਮਿਲਣਾ ਜੇ। ਸੈੱਟ ਤਾਂ ਬੰਦਾ ਹੋ ਹੀ ਜਾਂਦਾ, ਭਾਵੇਂ ਥੋੜ੍ਹੇ ਧੱਕੇ ਖਾ ਲਏ, ਲੇਕਿਨ ਉਹਦੀ ਰੈਪੂਟੇਸ਼ਨ ਅੱਛੀ ਰਹਿੰਦੀ, ਉਹਨੂੰ ਅੱਗੇ ਫਿਊਚਰ 'ਚ ਤੰਗੀ ਨਹੀਂ ਹੁੰਦੀ। ਪੁੱਠੇ ਕੰਮਾਂ 'ਚ ਨਜ਼ਾਰਾ ਪੁੱਠੇ ਆਉਣਾ ਜੇ। Thank you very much.